ਜੈ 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 ਭੀਮ, ਜੈ ਭੀਮ, ਜੈ ਭਾਰਤ, ਜੈ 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 ਭੀਮ, ਜੈ ਭੀਮ, ਜੈ।
ਅੱਜ ਸ੍ਰੀ ਅੰਮ੍ਰਿਤਸਰ ਵਿਖੇ ਭੀਮ ਐਕਸ਼ਨ ਕਮੇਟੀ ਦੇ ਫਾਊਂਡਰ ਸ਼੍ਰੀ ਨਿਤਿਸ਼ ਭੀਮ ਜੀ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਐਸਸੀ ਸਮਾਜ ਦੇ ਮਜ਼ਦੂਰ ਵਰਗਾਂ ਦੀਆਂ ਹੱਕੀ ਮੰਗਾਂ ਲੇਬਰ ਕਾਰਡ ਬਣਾਉਣ ਲਈ ਸੁਪਰਡੈਂਟ ਗ੍ਰੇਡ 1 ਅਫਸਰ ਨੂੰ ਮੰਗ ਪੱਤਰ ਦਿੱਤਾ ਗਿਆ। ਅੰਮ੍ਰਿਤਸਰ ਤੋਂ ਪੱਤਰਕਾਰ ਸਤਨਾਮ ਸਿੰਘ ਅੰਬੇਦਕਰਵਾਦੀ ਅਤੇ ਬ੍ਰਹਮ ਸਰੂਪ ਸਹੋਤਾ ਦੀ ਖਾਸ ਰਿਪੋਰਟ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਜਿਹੜਾ ਤੁਸੀਂ ਮੰਗ ਪੱਤਰ ਦੇ ਕੇ ਆਏ ਹੋ ਡੀਸੀ ਦਫ਼ਤਰ ਅੰਮ੍ਰਿਤਸਰ ਨੂੰ, ਇਸ ਸੰਬੰਧੀ ਕਿਸ ਸੰਬੰਧੀ ਦਿੱਤਾ ਗਿਆ ਜੀ?
ਮੇਰਾ ਨਾਮ ਨਿਤਿਸ਼ ਭੀਮ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ ਜੀ। ਰਤਨ ਸਿੰਘ ਚੌਂਕ ਅੰਮ੍ਰਿਤਸਰ ਲੇਬਰ ਚੌਂਕ 'ਚ ਖੜੇ ਹਾਂ ਜੀ। ਲੇਬਰ ਦੇ ਆਧਾਰਿਤ ਜਿਹੜੀਆਂ ਸਕੀਮਾਂ ਹੈਗੀਆਂ, ਉਹ ਬਿਨਾਂ ਈ ਲੇਬਰ ਕਾਰਡ ਆਪਣੀ ਜੇਬ 'ਚ ਹੋਏ ਉਹ ਹਾਸਲ ਨਹੀਂ ਹੋ ਸਕਦੀਆਂ ਮਜ਼ਦੂਰਾਂ ਨੂੰ। ਸਰਕਾਰ ਨੂੰ ਬਾਰ-ਬਾਰ ਚੇਤੇ ਕਰਾਇਆ ਗਿਆ ਕਿ ਲੇਬਰ ਕੈਂਪ ਜਿਹੜੇ ਆ ਇਹਨਾਂ ਦੇ ਚੌਂਕਾਂ 'ਚ ਲਾਏ ਜਾਣ। ਅੱਜ ਇਸ ਸੰਬੰਧੀ ਇੱਕ ਮੰਗ ਪੱਤਰ ਦਿੱਤਾ ਗਿਆ ਡੀਸੀ ਅੰਮ੍ਰਿਤਸਰ ਨੂੰ ਕਿ ਲੇਬਰ ਕਮਿਸ਼ਨ ਨੂੰ ਹਦਾਇਤ ਕਰਕੇ ਜਿੱਥੇ ਜਿੱਥੇ ਰਤਨ ਸਿੰਘ ਚੌਂਕ ਹੋਵੇ, ਚਾਹੇ ਸੁਲਤਾਨਵਿੰਡ ਹੋਵੇ, ਛੇਹਰਟਾ ਚੌਂਕ ਹੋਵੇ, ਗੋਲਹੱਟੀ ਹਾਲ ਬਾਜ਼ਾਰ ਹੋਵੇ, ਜਿੱਥੇ ਜਿੱਥੇ ਸਾਡੇ ਮਜ਼ਦੂਰ ਭੈਣ ਭਰਾ ਅਸੰਗਠਿਤ ਸੈਕਟਰ ਤੋਂ, ਅਨਆਰਗੇਨਾਈਜ਼ ਸੈਕਟਰ ਤੋਂ ਹੈਗੇ ਆ, ਉਹਨਾਂ ਦੇ ਲੇਬਰ ਕੈਂਪ ਉਹਨਾਂ ਦੀ ਜਗ੍ਹਾ ਤੇ ਲਗਾਏ ਜਾਣ, ਤਾਂ ਕਿ ਇੱਕ ਤੇ ਉਹਨਾਂ ਦੀ ਦਿਹਾੜੀ ਨਾ ਟੁੱਟੇ, ਦੂਜਾ ਮੇਰੇ ਭੈਣ ਭਰਾ ਜਿਹੜੇ ਆ ਉਨੇ ਕੰਪਿਊਟਰ ਫਰੈਂਡਲੀ ਨਹੀਂ ਹੈਗੇ, IT friendly ਨਹੀਂ ਹੈਗੇ, ਉਹਨਾਂ ਨੂੰ ਮੁਸ਼ਕਲ ਆਉਂਦੀ ਆ ਲੇਬਰ ਕਾਰਡ ਬਣਵਾਉਣ ਲਈ। ਸੋ ਇੱਥੇ ਜੇ ਬਣਨਗੇ ਤੇ ਜਿਹੜੀਆਂ ਉਹਨਾਂ ਦੀਆਂ ਸਕੀਮਾਂ ਨੇ, ਖਾਸ ਤੌਰ ਤੇ ਬੱਚਿਆਂ ਦਾ ਵਜ਼ੀਫਾ ਹੋਵੇ, ਕੋਈ ਦੁਰਘਟਨਾ ਹੋ ਜਾਂਦੀ ਹੈ, ਕਿਸੇ ਤਰੀਕੇ ਦੀ ਘਟਨਾ ਹੋ ਜਾਂਦੀ ਹੈ, ਉਹਨਾਂ ਦੀ ਕੰਪੋਜੀਸ਼ਨ ਮੁਆਵਜ਼ਾ ਹੋਵੇ, ਔਰ ਤੀਜਾ ਜਿਹੜਾ ਬੱਚੇ ਜਿਹੜੇ ਆ ਉਹਨਾਂ ਦੇ ਜੇ ਕਿਸੇ ਦਾ ਮੈਂਟਲੀ ਡਿਸੇਬਲਡ ਜਾਂ ਫਿਜ਼ੀਕਲੀ ਡਿਸੇਬਲਡ ਹੈਗਾ ਤੇ ਉਹਦੇ ਲਈ ਹਜ਼ਾਰਾਂ ਰੁਪਏ ਦਾ ਸਟਾਈਪੈਂਡ ਹੈਗਾ, ਕੰਪੋਜੀਸ਼ਨ ਹੈਗਾ, ਪਰ ਉਹ ਮਿਲਦੀਆਂ ਉਦੋਂ ਨੇ ਜਦੋਂ ਇਹਨਾਂ ਦੇ ਜੇਬਾਂ ਦੇ ਵਿੱਚ ਲੇਬਰ ਕਾਰਡ ਹੋਏਗਾ। ਔਰ ਪਿਛਲੀ ਸਰਕਾਰ ਜਿਹੜੀ ਆ ਉਹਨਾਂ ਵੇਲੇ ਵੀ ਇਹੀ ਹਾਲਾਤ ਸੀ। ਅੱਜ ਜਿਹੜੀ ਬਾਬਾ ਸਾਹਿਬ ਅੰਬੇਦਕਰ ਜੀ ਦੀ ਫੋਟੋ ਲਾ ਰਹੀ ਆ, ਉਹਨੂੰ ਵੀ ਮਜ਼ਦੂਰ ਦਾ ਕੋਈ ਚੇਤਾ ਨਹੀਂ ਹੈਗਾ। ਸਰਕਾਰਾਂ ਆਉਂਦੀਆਂ, ਸਰਕਾਰਾਂ ਜਾਂਦੀਆਂ, ਪਰ ਮਜ਼ਦੂਰ 75 ਸਾਲ ਤੋਂ ਉੱਦਾਂ ਹੀ ਚੌਂਕਾਂ 'ਚ ਖੜਾ ਔਰ ਸਰਕਾਰੀ ਸਕੀਮਾਂ ਜਿਹੜੀਆਂ ਉੱਪਰੋਂ ਪਹੁੰਚਦੀਆਂ ਥੱਲੇ ਤੱਕ, ਧਰਾਤਲ ਤੇ ਆਉਂਦੀਆਂ ਆਉਂਦੀਆਂ ਕਿਤੇ ਗਾਇਬ ਹੋ ਜਾਂਦੀਆਂ। ਉਸ ਲਈ ਲੇਬਰ ਕਾਰਡ ਅਤੀ ਆਵਸ਼ਕ ਹੈਗਾ। ਇਹਨਾਂ ਆਪਣੇ ਭੈਣ ਭਰਾਵਾਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਲੇਬਰ ਕਾਰਡ ਪ੍ਰਤੀ ਜਾਗਰੂਕਤਾ ਜਿਹੜੀਆਂ ਕਰਨ, ਜਦੋਂ ਕੈਂਪ ਲੱਗੇ ਇਹ ਆਪਣੇ ਬੇਸਿਕ ਡਾਕੂਮੈਂਟਸ ਜਿਹੜੇ ਨੇ, ਆਧਾਰ ਕਾਰਡ, ਫੋਟੋਆਂ, ਬੈਂਕ ਦੀ ਕਾਪੀ, ਇਹ ਚੀਜ਼ਾਂ ਪ੍ਰੋਵਾਈਡ ਕਰਨ ਤੇ ਜਦੋਂ ਲੇਬਰ ਕੈਂਪ ਬਣੇਗਾ ਇਹਨਾਂ ਨੂੰ ਜਲਦੀ ਚੇਤੇ ਕਰਾਇਆ ਜਾਏਗਾ। ਪਰ ਡੀਸੀ ਅੰਮ੍ਰਿਤਸਰ ਤੋਂ ਇਹ ਉਮੀਦ ਕਰਦੇ ਹਾਂ ਕਿ ਜਲਦ ਤੋਂ ਜਲਦ ਲੇਬਰ ਕੈਂਪ ਲਗਾਇਆ ਜਾਵੇ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ।
ਹਾਂਜੀ ਸਰ, ਅੱਜ ਆਪਣਾ ਨਾਮ ਦੱਸ ਕੇ ਅੱਜ ਤੁਹਾਨੂੰ ਮੰਗ ਪੱਤਰ ਦਿੱਤਾ ਗਿਆ ਵਾ, ਕਿਸ ਸੰਬੰਧੀ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ?
ਮੈਂ ਸੁਖਵਿੰਦਰ ਸਿੰਘ, ਸੁਪਰਡੈਂਟ ਗ੍ਰੇਡ 1। ਅੱਜ ਸ਼੍ਰੀ ਨਿਤਿਸ਼ ਭੀਮ, ਭੀਮ ਐਕਸ਼ਨ ਕਮੇਟੀ ਵੱਲੋਂ ਇੱਕ ਮੰਗ ਪੱਤਰ ਦਫ਼ਤਰ ਵਿੱਚ ਹਾਜ਼ਰ ਆ ਕੇ ਦਿੱਤਾ ਗਿਆ ਕਿ ਬਹੁਤ ਸਾਰੇ ਮਜ਼ਦੂਰ ਜਿਹੜੇ ਕਿ ਵੱਖ-ਵੱਖ ਚੌਂਕਾਂ ਦੇ ਵਿੱਚ ਆਮ ਤੌਰ ਤੇ ਆਪਣੀ ਮਜ਼ਦੂਰੀ ਕੰਮਕਾਰ ਵਾਸਤੇ ਆਉਂਦੇ ਆ, ਉਹਨਾਂ ਦੇ ਲੇਬਰ ਕਾਰਡ ਨਹੀਂ ਬਣੇ ਹੋਏ ਅਤੇ ਉਹਨਾਂ ਨੇ ਲੇਬਰ ਕਾਰਡ ਬਣਾਉਣ ਵਾਸਤੇ ਉਹਨਾਂ ਦੇ ਜਿਹੜਾ ਹੈ ਕੈਂਪ ਲਗਾਉਣ ਬਾਰੇ ਉਹਨਾਂ ਨੇ ਆਪਣੀ ਜਿਹੜੀ ਇਹ ਮੰਗ ਰੱਖੀ ਹੈ ਤੇ ਉਹਨਾਂ ਨੇ ਕਿਹਾ ਇਸ ਸੰਬੰਧੀ ਜਿਹੜਾ ਲੇਬਰ ਡਿਪਾਰਟਮੈਂਟ ਹੈਗਾ ਉਹਨਾਂ ਨੂੰ ਹਦਾਇਤ ਕੀਤੀ ਜਾਵੇ ਕਿ ਚੌਂਕਾਂ ਦੇ ਵਿੱਚ ਜਿਹੜੇ ਹੈ, ਜਿਸ ਤਰ੍ਹਾਂ ਆਮ ਤੌਰ 'ਤੇ ਰਤਨ ਸਿੰਘ ਚੌਂਕ, ਸੁਲਤਾਨਵਿੰਡ ਗੇਟ ਜਾਂ ਹੋਰ ਵੀ ਚੌਂਕ, ਜਿਹੜੇ ਛੇਹਰਟੇ ਵਾਲਾ ਚੌਂਕ ਹੈ, ਉੱਥੇ ਮਜ਼ਦੂਰ ਆਮ ਤੌਰ 'ਤੇ ਜਿਹੜੇ ਆਉਂਦੇ, ਜਿੰਨੇ ਵੀ ਵੱਖ ਵੱਖ ਜਿਹੜੇ ਮੇਨ ਚੌਂਕ ਹੈਗੇ, ਉਹਨਾਂ ਥਾਵਾਂ 'ਤੇ ਕੈਂਪ ਲਵਾਏ ਜਾਣ ਤਾਂ ਜੋ ਮਜ਼ਦੂਰ ਜਿਹੜੇ ਆਪਣਾ ਲੇਬਰ ਕਾਰਡ ਬਣਾ ਸਕਣ ਅਤੇ ਸਰਕਾਰ ਦੀਆਂ ਜਿਹੜੀਆਂ ਵੀ ਸਕੀਮਾਂ ਹੈਗੀਆਂ ਉਹਦਾ ਲਾਭ ਉਠਾ ਸਕਣ। ਸੋ ਅਸੀਂ ਇਸ ਸੰਬੰਧ ਵਿੱਚ ਜਿਹੜਾ ਉਹ ਐਮਏ ਬ੍ਰਾਂਚ ਸਾਡੀ ਹੈਗੀ ਹੈ, ਉਹਨਾਂ ਨੂੰ ਮੈਂ ਇਹ ਮਾਰਕ ਕਰ ਰਿਹਾ ਅਤੇ ਉਹ ਡੀਸੀ ਸਾਹਿਬ ਦੇ ਧਿਆਨ ਵਿੱਚ ਲਿਆ ਕੇ ਉਹਨਾਂ ਦੀ ਅਪਰੂਵਲ ਦੇ ਨਾਲ ਜਿਹੜੇ ਲੇਬਰ ਡਿਪਾਰਟਮੈਂਟ ਨੂੰ ਲਿਖਾਂਗੇ, ਫਿਰ ਉਹ ਆਪਣੇ ਨਿਯਮਾਂ ਦੇ ਅਨੁਸਾਰ ਜਿਹੜਾ ਕੈਂਪ ਲਗਾ ਕੇ ਕਾਰਵਾਈ ਕਰਨ ਦੀ ਕਾਰਵਾਈ ਕੀਤੀ ਜਾਏਗੀ। Thank you.
ਤੁਹਾਡੇ ਵੱਲੋਂ ਮਾਰਕ ਕਰਤਾ ਜੀ?
ਹਾਂਜੀ।